ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਸੱਤਾ ਦਾ ਵਿਕੇਂਦਰੀਕਰਨ ਪੰਜਾਬ ਦੀ ਰਾਜਨੀਤੀ ਵਿੱਚ ਬਹੁਤ ਉਛਾਲਿਆਂ ਦੇ ਰੂਪ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ, ਕਾਂਗਰਸ, ਜਿਨ੍ਹਾਂ ਦੇ ਸਾਹਮਣੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਜਿੱਤਣ ਦਾ ਇੱਕ ਟੀਚਾ ਹੈ, ਤੇ ਇਸ ਟੀਚੇ ਨੂੰ ਲੈ ਕੇ ਅੰਦਰਲੇ ਖਾਤੇ ਕੀ ਕੀ ਖਿਚੜੀ ਹੈ ਜਿਹੜੀ ਉਹ ਪੱਕ ਰਹੀ ਆ। ਬਹੁਤ ਸਾਰੀਆਂ ਘਟਨਾਵਾਂ ਵਾਪਰ ਰਹੀਆਂ ਨੇ, ਬਹੁਤ ਸਾਰੀਆਂ ਦੂਸ਼ਣਬਾਜ਼ੀਆਂ ਹੋ ਰਹੀਆਂ ਨੇ, ਸਿਆਸੀ ਤੌਰ ਤੇ ਇੱਕ ਦੂਜੇ ਨੂੰ ਨਿਸ਼ਾਨਾ ਬਣਾਉਣ ਦੇ ਯਤਨ, ਬਹੁਤ ਸਾਰਾ ਬੋਲ ਬੁਲਾਰਾ, ਮਰਿਆਦਾਵਾਂ, ਸਮਾਜਿਕ ਕਦਰਾਂ ਕੀਮਤਾਂ ਨੂੰ ਛਿੱਕੇ ਟੰਗ ਕੇ ਪੰਜਾਬ ਦੀ ਰਾਜਨੀਤੀ ਨੂੰ ਇਸ ਤਰ੍ਹਾਂ ਬਣਾਇਆ ਜਾ ਰਿਹਾ ਕਿ ਜਿਵੇਂ ਦੋ ਹਜ਼ਾਰ ਸਤਾਈ ਹੀ ਦੁਨੀਆ ਦਾ ਸਾਰਾ ਕੁਝ ਹੋਵੇ। ਜਦੋਂ ਅਸੀਂ ਬੀਤੇ ਕੱਲ੍ਹ ਬਿਕਰਮ ਸਿੰਘ ਮਜੀਠੀਆ ਦੇ ਘਰ ਸੁਖਬੀਰ ਸਿੰਘ ਬਾਦਲ ਦੀ ਆਮਦ ਨੂੰ ਵੇਖਦੇ ਹਾਂ, ਉਹਨਾਂ ਦੀ ਸਿਕਿਉਰਿਟੀ ਵਾਪਸ ਲਈ ਗਈ ਹੈ। ਸਿਕਿਉਰਿਟੀ ਨੂੰ ਲੈ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਘਰ ਪੁੱਜਦੇ ਨੇ। ਇੱਕ ਤਰ੍ਹਾਂ ਨਾਲ ਬਿਕਰਮ ਸਿੰਘ ਮਜੀਠੀਆ ਨੂੰ ਬਹੁਤ ਅੱਛੇ ਤਰੀਕੇ ਨਾਲ ਉਭਾਰਨ ਦੇ ਅਤੇ ਨਾਲ ਜੋੜਨ ਦੇ ਯਤਨ ਨੇ ਜਿਹੜੇ ਉਹ ਕੀਤੇ ਜਾ ਰਹੇ ਨੇ। ਇਹ ਗੱਲ ਆਖੀ ਜਾ ਸਕਦੀ ਹੈ ਕਿ ਬਿਕਰਮ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਤੋਂ ਕਦੇ ਵੀ ਵੱਖ ਨਹੀਂ ਹੋਏ, ਪਰੰਤੂ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਘਟਨਾਵਾਂ ਨੂੰ ਲੈ ਕੇ ਉਹਨਾਂ ਇੱਕ ਬਿਆਨ ਜ਼ਰੂਰ ਦਿੱਤਾ ਸੀ, ਪਰੰਤੂ ਉਹ ਹਮੇਸ਼ਾ ਕਹਿੰਦੇ ਰਹੇ ਕਿ ਸ਼੍ਰੋਮਣੀ ਅਕਾਲੀ ਦਲ ਨਾਲ ਨੇ। ਪੰਜਾਬ ਦੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ, ਜਿਹੜੇ ਕਿ ਸੀਐਮ ਸਾਹਿਬ ਨੇ ਮੀਟਿੰਗਾਂ ਕਰਨੀਆਂ ਹੁੰਦੀਆਂ ਨੇ, ਉੱਚ ਅਧਿਕਾਰੀਆਂ ਨੇ ਜਾਇਜ਼ਾ ਲੈਣਾ ਹੁੰਦਾ ਉੱਚ ਅਧਿਕਾਰੀਆਂ ਦੁਆਰਾ, ਉਹ ਸਾਰੀਆਂ ਮੀਟਿੰਗਾਂ ਅਮਨ ਅਰੋੜਾ ਜੀ ਕਿਸ ਅਧਿਕਾਰ ਨਾਲ ਕਰ ਰਹੇ ਨੇ ਤੇ ਉਹਨਾਂ ਨੂੰ ਇਹ ਤਾਕਤ ਕਿਸ ਨੇ ਦਿੱਤੀ ਹੈ, ਤੇ ਉਹ ਇੱਕ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦੀ ਸੱਤਾ ਵਿੱਚ ਬਹੁਤ ਤੇਜ਼ੀ ਨਾਲ ਅੱਗੇ ਵੱਧ ਰਹੇ ਵੇਖਦੇ ਆ ਉਹਨਾਂ ਨੂੰ। ਜਦੋਂ ਪਾਰਟੀ ਦਾ ਹਰ ਪੱਖ, ਸਰਕਾਰ ਦਾ ਹਰ ਪੱਖ ਮੀਡੀਆ ਦੇ ਵਿੱਚ ਰੱਖਦੇ ਨੇ, ਪਾਰਟੀ ਦੇ ਹਰ ਪਾਰਟੀ ਦੇ ਚੰਗੇ ਮਾੜੇ ਕਾਰਜਾਂ ਤੇ ਇੱਕ ਤਰ੍ਹਾਂ ਨਾਲ ਸਟੈਂਡ ਲੈਂਦੇ ਨੇ, ਆਪਣਾ ਪੱਖ ਰੱਖ ਕੇ ਪਾਰਟੀ ਨੂੰ ਮਜ਼ਬੂਤ ਕਰਨ ਦੀ ਗੱਲ ਵੀ ਕਰਦੇ ਨੇ। ਜਦੋਂ ਅਮਨ ਅਰੋੜਾ ਇਸ ਤਰ੍ਹਾਂ ਛਾਏ ਛਾਏ ਨਜ਼ਰ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਅਮਨ ਅਰੋੜਾ ਨੂੰ ਉਭਾਰੇ ਜਾਣ ਦੀਆਂ ਗੱਲਾਂ ਵੀ ਸਾਹਮਣੇ ਆਉਂਦੀਆਂ ਨੇ। ਪ੍ਰਤਾਪ ਸਿੰਘ ਬਾਜਵਾ ਨੇ ਲੰਘੀ ਵਿਧਾਨ ਸਭਾ ਸੈਸ਼ਨ ਦੌਰਾਨ, ਬਜਟ ਸੈਸ਼ਨ ਦੌਰਾਨ ਜਿਸ ਤਰ੍ਹਾਂ ਪੰਜਾਬ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਹੈ, ਜਿਸ ਤਰ੍ਹਾਂ ਉਹਨਾਂ ਆਪਣੇ ਆਪ ਨੂੰ ਹਾਈਲਾਈਟ ਰੱਖਿਆ, ਜਿਸ ਤਰ੍ਹਾਂ ਸੁਖਪਾਲ ਸਿੰਘ ਖਹਿਰਾ ਹੋਰਾਂ ਨੂੰ ਇੱਕ ਤਰ੍ਹਾਂ ਨਾਲ ਦੱਬ ਕੇ ਰੱਖਿਆ ਵਿਧਾਨ ਸਭਾ ਦੇ ਵਿੱਚ, ਜਿਸ ਤਰ੍ਹਾਂ ਹੋਰ ਬੁਲਾਰੇ ਪ੍ਰਗਟ ਸਿੰਘ ਬਾਬਾ, ਹੋਰ ਬਹੁਤ ਸਾਰੇ ਦੋ ਤਿੰਨ ਆਗੂ ਨੇ ਜਿਹੜੇ ਵਿਧਾਨ ਸਭਾ ਦੇ ਵਿੱਚ ਇੱਕ ਦੂਜੇ ਨੂੰ ਕੱਟਣ ਤੇ ਅੱਗੇ ਆਉਣ ਦੀ ਜਿਹੜੀ ਕਵਾਇਦ ਆ ਉਹ ਵੀ ਦੇਖਣ ਨੂੰ ਮਿਲੀ ਆ। ਤਾਂ ਪ੍ਰਤਾਪ ਸਿੰਘ ਬਾਜਵਾ ਇੱਕ ਤਰ੍ਹਾਂ ਨਾਲ ਪੰਜਾਬ ਦੀ ਰਾਜਨੀਤੀ ਵਿੱਚ ਬਾਕੀ ਕਾਂਗਰਸੀਆਂ ਤੋਂ ਅੱਗੇ ਆਉਂਦੇ ਜਾਪਦੇ ਨੇ। ਗੱਲ ਬਿਕਰਮ ਸਿੰਘ ਮਜੀਠੀਆ ਤੇ ਅਮਨ ਅਰੋੜਾ ਦੀ ਕਰਦੇ ਹਾਂ। ਬਿਕਰਮ ਸਿੰਘ ਮਜੀਠੀਆ ਨੂੰ ਕੀ ਸੱਚਮੁੱਚ ਉਭਾਰਿਆ ਜਾ ਰਿਹਾ ਹੈ? ਇਹ ਹਵਾ ਵਿੱਚ ਸਰਗੋਸ਼ੀਆਂ ਨੇ ਕਿ ਜਿਸ ਤਰ੍ਹਾਂ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਧੜਿਆਂ ਵਿੱਚ ਪੰਜ ਮੈਂਬਰੀ ਭਰਤੀ ਕਮੇਟੀ ਵਾਲੇ ਆਗੂ ਆਪਣੀਆਂ ਮੀਟਿੰਗਾਂ ਕਰ ਰਹੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਅਗਵਾਈ ਵਾਲੇ ਅਕਾਲੀ ਦਲ ਨੇ ਭਰਤੀ ਕਰਕੇ ਚੋਣਾਂ ਦਾ ਐਲਾਨ ਕਰ ਦਿੱਤਾ ਹੈ, ਤੇ ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਸਰਕਾਰ ਨੂੰ ਰੋਜ਼ ਨਿਸ਼ਾਨੇ ਤੇ ਲੈਂਦੇ ਨੇ, ਜਿਸ ਤਰ੍ਹਾਂ ਬਿਕਰਮ ਸਿੰਘ ਮਜੀਠੀਆ ਦੇ ਹੱਕ ਵਿੱਚ ਕਿਤੇ ਨਾ ਕਿਤੇ ਪਾਰਟੀ ਦੇ ਵੱਡੇ ਆਗੂ ਵੀ ਬੋਲਦੇ ਨਜ਼ਰ ਆਉਂਦੇ ਨੇ, ਤੇ ਇੱਕ ਸਵਾਲ ਜ਼ਰੂਰ ਉੱਠਦਾ ਹੈ ਕਿ ਕੀ ਸੱਚਮੁੱਚ ਬਿਕਰਮ ਸਿੰਘ ਮਜੀਠੀਆ ਨੂੰ ਉਭਾਰਿਆ ਜਾ ਰਿਹਾ ਹੈ? ਕਿ ਏਕਤਾ ਦੇ ਨਾਂ ਤੇ, ਦੋਹਾਂ ਧਿਰਾਂ ਦੀ ਏਕਤਾ ਦੇ ਨਾਂ ਤੇ ਬਿਕਰਮ ਸਿੰਘ ਮਜੀਠੀਆ ਸੱਤਾ ਦਾ ਵਿਕੇਂਦਰੀਕਰਨ ਬਣ ਰਹੇ ਨੇ? ਪੰਜ ਮੈਂਬਰੀ ਕਮੇਟੀ ਦੇ ਆਗੂ ਭਾਵੇਂ ਇਸ ਗੱਲ ਦੀ ਹਾਲੇ ਪੁਸ਼ਟੀ ਨਹੀਂ ਕਰਦੇ ਤੇ ਨਾ ਹੀ ਕੋਈ ਗੱਲ ਚੱਲੀ ਹੈ, ਪਰੰਤੂ ਕਥਿਤ ਤੌਰ ਤੇ ਬਿਨਾਂ ਕਿਸੇ ਪੁਸ਼ਟੀ ਕੀਤਿਆਂ ਅਪੁਸ਼ਟ ਸੂਚਨਾ ਮੁਤਾਬਕ ਕਿਤੇ ਨਾ ਕਿਤੇ ਇਹ ਗੱਲ ਦੋਨਾਂ ਧਿਰਾਂ ਵੱਲੋਂ ਸੋਚੀ ਜਾ ਰਹੀ ਹੈ ਕਿ ਜੇ ਸੱਤਾ ਦੇ ਵਿੱਚ ਆਉਣਾ ਤੇ ਬਿਕਰਮ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣਾ ਦੇਣੇ ਚਾਹੀਦੇ ਨੇ, ਪਰ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਉਹ ਕਿਸੇ ਹੋਰ ਨੂੰ ਬਣਾਇਆ ਜਾ ਸਕਦਾ ਹੈ। ਇਹ ਸਵਾਲ ਇਸ ਕਰਕੇ ਉੱਭਰ ਕੇ ਸਾਹਮਣੇ ਆਇਆ ਕਿ ਜਦੋਂ ਪੰਜਾਬ ਆਪ ਦੇ ਪ੍ਰਧਾਨ ਅਮਨ ਅਰੋੜਾ ਕਿਤੇ ਨਾ ਕਿਤੇ ਹਮਲਾਵਰ ਰੁਖ ਵਿੱਚ ਨਜ਼ਰ ਆਉਂਦੇ ਨੇ ਤੇ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਉੱਤੇ ਹਮਲਾ ਕਰਦੇ ਨੇ, ਤੇ ਦੋਨਾਂ ਦੇ ਇੱਕ ਤਰ੍ਹਾਂ ਨਾਲ ਸਿੰਗ ਫਸੇ ਫਸੇ ਨਜ਼ਰ ਆਉਂਦੇ ਨੇ। ਬੱਬੂ ਤੀਰ ਦੇ ਘਰ ਵਿੱਚ ਹੋਏ ਸਮਾਗਮ ਦੀਆਂ ਫੋਟੋਆਂ ਜਦੋਂ ਬਿਕਰਮ ਸਿੰਘ ਮਜੀਠੀਆ ਜਾਰੀ ਕਰਦੇ ਨੇ ਪ੍ਰੈਸ ਲਈ, ਮੀਡੀਆ ਲਈ, ਤੇ ਅਮਨ ਅਰੋੜਾ ਉਸ ਗੱਲ ਲਈ ਬਿਕਰਮ ਸਿੰਘ ਮਜੀਠੀਆ ਨੂੰ ਚੈਲੰਜ ਕਰਦੇ ਨੇ ਕਿ ਜੇ ਮੇਰੀ ਤੁਹਾਡੇ ਨਾਲ ਕੋਈ ਗੱਲ ਹੋਈ ਹੋਵੇ ਕਦੇ, ਜਿਸ ਤਰ੍ਹਾਂ ਮੀਡੀਆ ਦਾ ਹਿੱਸਾ ਬਣਾਇਆ ਜਾ ਰਿਹਾ ਹੈ ਕਿ ਸਰਕਾਰ ਦੀ ਨਲਾਇਕੀ ਦੀ ਗੱਲ ਉੱਥੇ ਚੱਲੀ, ਇਕੱਠੇ ਹੋਏ, ਇਹ ਬਹੁਤ ਕੁਝ ਸੋਸ਼ਲ ਮੀਡੀਆ ਦਾ ਹਿੱਸਾ ਹੈ, ਇਹਦੀ ਪੁਸ਼ਟੀ ਨਹੀਂ ਕੀਤੀ ਜਾ ਸਕਦੀ। ਪਰ ਜਦੋਂ ਅਮਨ ਅਰੋੜਾ ਇਸ ਗੱਲ ਦਾ ਜਵਾਬ ਦਿੰਦੇ ਨੇ ਕਿ ਬਿਕਰਮ ਸਿੰਘ ਮਜੀਠੀਆ, ਤੁਸੀਂ ਸਿੱਧੇ ਮੇਰੇ ਨਾਲ ਗੱਲ ਕਰੋ, ਮੈਂ ਸ਼੍ਰੀ ਦਰਬਾਰ ਸਾਹਿਬ ਚੱਲਦਾ, ਮੈਂ ਉੱਥੇ ਨੇਮ ਚੱਲਦਾ, ਗੁਰੂ ਦੀ ਹਜ਼ੂਰੀ 'ਚ ਚੱਲਦੇ ਹਾਂ, ਜੇ ਮੇਰੀ ਤੁਹਾਡੇ ਨਾਲ ਕਦੇ ਗੱਲ ਵੀ ਹੋਈ ਹੋਵੇ। ਗੱਲ ਨਹੀਂ ਹੋਈ ਬਿਕਰਮ ਸਿੰਘ ਮਜੀਠੀਆ ਨੂੰ ਅਮਨ ਅਰੋੜਾ ਇਹ ਗੱਲ ਕਹਿੰਦੇ ਨੇ। ਤੇ ਜਦੋਂ ਦੋਨੋਂ ਧਿਰਾਂ ਆਪਸ ਦੇ ਵਿੱਚ ਟਕਰਾਅ ਦੇ ਮੂਡ 'ਚ ਆਉਂਦੀਆਂ ਨੇ, ਇੱਕ ਪਾਸੇ ਪ੍ਰੈਸ ਕਾਨਫਰੰਸ ਬਿਕਰਮ ਸਿੰਘ ਮਜੀਠੀਆ ਕਰਦੇ ਨੇ, ਇੱਕ ਪਾਸੇ ਅਮਨ ਅਰੋੜਾ ਕਰਦੇ ਨੇ, ਤੇ ਦੋਨਾਂ ਪ੍ਰਮੁੱਖ ਪਾਰਟੀਆਂ ਦੇ ਵਿੱਚ ਸੱਤਾ ਦਾ ਵਿਕੇਂਦਰੀਕਰਨ ਆਪ ਦਾ ਅਮਨ ਅਰੋੜਾ ਦੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਬਿਕਰਮ ਸਿੰਘ ਮਜੀਠੀਆ ਦੇ ਆਲੇ ਦੁਆਲੇ ਕੇਂਦਰਿਤ ਹੁੰਦਾ ਨਜ਼ਰ ਆ ਰਿਹਾ ਹੈ।
ਇਹ ਗੱਲ ਸੁਭਾਵਿਕ ਵਰਤਾਰਾ ਹੈ ਕਿ ਇਹ ਗੱਲਾਂ ਜਦੋਂ ਅਸੀਂ ਇਸ ਪਲੇਟਫਾਰਮ ਦੇ ਉੱਤੇ ਕਰਦੇ ਹਾਂ ਤਾਂ ਹਾਸੋਹੀਣੀਆਂ ਵੀ ਹੋ ਸਕਦੀਆਂ, ਲੱਗ ਸਕਦੀਆਂ ਨੇ ਤੁਹਾਨੂੰ, ਪਰੰਤੂ ਜਦੋਂ ਸੱਤਾ ਦੇ ਵਿੱਚ ਅਸੀਂ ਡੂੰਘਾਈ ਨਾਲ ਉਹਨਾਂ ਦੇ ਪਾਣੀਆਂ ਨੂੰ ਨਾਪਣ ਦਾ ਯਤਨ ਕਰਦੇ ਹਾਂ ਸੱਤਾ ਦੀ ਸ਼ਰਦਲ ਤੇ, ਤੇ ਡੂੰਘੇ ਪਾਣੀਆਂ ਦੇ ਵਿੱਚ ਬਹੁਤ ਕੁਝ ਛੁਪਿਆ ਬੈਠਾ ਸਾਨੂੰ ਨਜ਼ਰ ਆਉਂਦਾ ਹੈ। ਕਿਉਂ ਨਾ ਅਮਨ ਅਰੋੜਾ ਨੂੰ ਉਭਾਰਿਆ ਜਾਵੇ, ਕਿਉਂਕਿ ਪੰਜਾਬ ਦੇ ਬਹੁਤੇ ਵਿਧਾਇਕ, ਆਮ ਆਦਮੀ ਪਾਰਟੀ ਦੀ ਕੇਂਦਰੀ ਲੀਡਰਸ਼ਿਪ, ਆਮ ਆਦਮੀ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਤੋਂ ਪਾਸੇ ਇੱਕ ਵੱਡੇ ਲੋਕਾਂ ਦੀ ਜਿਹੜੀ ਇਸ ਰਾਜਨੀਤੀ ਨੂੰ ਕੰਟਰੋਲ ਕਰਦੀ ਹੈ, ਉਹਨਾਂ ਦੀ ਰਾਏ, ਸਾਰਾ ਕੁਝ ਤਾਂ ਇੱਕ ਤਰ੍ਹਾਂ ਨਾਲ ਪੰਜਾਬ ਦੇ ਵਿੱਚ ਐਂਟੀ ਇਨਕੰਬੈਂਸੀ ਜਿਹਨੂੰ ਆਖਿਆ ਜਾ ਸਕਦਾ, ਸਥਾਪਤੀ ਵਿਰੋਧੀ ਦੇ ਇੱਕ ਤਰ੍ਹਾਂ ਨਾਲ ਦੇ ਉੱਤੇ ਇਸ ਵੇਲੇ ਸਮਝਿਆ ਜਾ ਰਿਹਾ ਹੈ। ਜਦੋਂ ਸਥਾਪਤੀ ਵਿਰੋਧੀ ਗੱਲ ਸਰਕਾਰ ਦੀ ਹੁੰਦੀ ਹੈ ਤੇ ਉਦੋਂ ਉਹਦੇ ਬਦਲ ਲੱਭਣ ਦੇ ਯਤਨ ਕੀਤੇ ਜਾਂਦੇ ਨੇ। ਤੇ ਜਦੋਂ ਬਦਲ ਲੱਭਣ ਦੇ ਯਤਨ ਕੀਤੇ ਜਾਂਦੇ ਨੇ ਤੇ ਫਿਰ ਤੇਜ਼ ਤਰਾਰ ਆਗੂਆਂ ਨੂੰ ਧਰਮ ਦੀ ਗੱਲ, ਉਹਨਾਂ ਦਾ ਧਰਮ, ਬਹੁਤੇ ਆਗੂਆਂ ਦਾ ਧਰਮ ਪਰਖਿਆ ਜਾਂਦਾ ਹੈ, ਜਾਤਾਂ ਪਰਖੀਆਂ ਜਾਂਦੀਆਂ ਨੇ, ਕਿਸ ਕੈਟਾਗਰੀ ਨਾਲ ਬਿਲੋਂਗ ਕਰਦਾ ਹੈ, ਕਿਸ ਭਾਈਚਾਰੇ ਨਾਲ, ਉਹਨਾਂ ਦਾ ਪ੍ਰੋਫੈਸ਼ਨ ਕੀ ਹੈ ਤੇ ਉਹਨਾਂ ਦੀ ਫੈਮਿਲੀ ਕੰਟਰੀਬਿਊਸ਼ਨ ਕੀ ਹੈ, ਤੇ ਬਹੁਤ ਕੁਝ ਦੇਖ ਕੇ ਜਦੋਂ ਸਾਰਾ ਕੁਝ ਆਪ ਨੇ ਅਮਨ ਅਰੋੜਾ ਦੇ ਹਵਾਲੇ ਕੀਤਾ ਤੇ ਇੱਕ ਜਦੋਂ ਗੜੇਮਾਰੀ ਹੁੰਦੀ ਹੈ, ਇੱਕ ਜਦੋਂ ਕੁਦਰਤੀ ਆਫਤਾਂ ਵਾਪਰਦੀਆਂ ਨੇ, ਇੱਕ ਜਦੋਂ ਮਕਾਨ ਢਹਿ ਜਾਂਦੇ ਨੇ, ਫਿਰ ਜੇ ਅਮਨ ਅਰੋੜਾ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਨੇ ਵਿਜ਼ਿਟ ਕਰਨੀ ਹੁੰਦੀ ਹੈ ਤੇ ਉੱਥੇ ਅਮਨ ਅਰੋੜਾ ਵਿਜ਼ਿਟ ਕਰਦੇ ਨੇ, ਤੇ ਇਹ ਗੱਲ ਮੰਨ ਲੈਣੀ ਚਾਹੀਦੀ ਹੈ ਕਿ ਸੱਤਾ ਅਮਨ ਅਰੋੜਾ ਦੇ ਆ ਦੁਆਲੇ ਕੇਂਦਰਿਤ ਹੋ ਰਹੀ ਹੈ। ਤੇ ਅਮਨ ਅਰੋੜਾ ਵੱਲੋਂ ਬਿਕਰਮ ਮਜੀਠੀਆ ਨਾਲ ਸਿੰਗ ਫਸਾਏ ਜਾਣੇ, ਐਡੇ ਐਡੇ ਚੈਲੰਜ ਕਰਨੇ, ਉਹਨਾਂ ਨੂੰ ਚੁਣੌਤੀ ਦੇਣੀ ਤੇ ਚੁਣੌਤੀ ਦੇਣ ਤੋਂ ਬਾਅਦ ਲਲਕਾਰਨਾ, ਗੁਰੂ ਘਰ ਆਉਣ ਬਾਰੇ ਕਹਿਣਾ, ਇਹ ਬੜਾ ਕੁਝ ਦੂਸਰੇ ਬੰਦੇ ਨੂੰ ਵੀ ਉਭਾਰਿਆ ਜਾਣਾ ਇੱਕ ਤਰ੍ਹਾਂ ਨਾਲ ਲੱਗਦਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਵੀ ਉਭਾਰਿਆ ਜਾ ਰਿਹਾ ਹੈ। ਸੋ ਸੱਤਾ ਦੀ ਸ਼ਰਦਲ ਤੇ ਬਹੁਤ ਕੁਝ ਵਾਪਰਦਾ ਹੈ। ਜੇ ਘਟਨਾਵਾਂ ਦੇ ਵੇਗ ਚੋਂ ਕੁਝ ਲੱਭਣਾ ਹੋਵੇ ਤੇ ਇਹਦੀ ਕਿਸੇ ਨੂੰ ਬਹੁਤੀ ਸਮਝ ਨਹੀਂ ਆਉਂਦੀ, ਕਿਉਂਕਿ ਪੰਜਾਬ ਦੀ ਧਰਤੀ ਭੋਲੇ ਭਾਲੇ ਲੋਕਾਂ ਦੀ ਧਰਤੀ ਹੈ। ਇਸ ਸਰਜ਼ਮੀਨ ਦੇ ਉੱਤੇ ਸੱਤਾਧਾਰੀ ਬਹੁਤ ਲੰਮੇ ਸਮਿਆਂ ਤੋਂ, ਕਈ ਦਹਾਕਿਆਂ ਤੋਂ, ਲਗਭਗ ਦਸ ਸੱਤ ਅੱਠ ਦਹਾਕਿਆਂ ਤੋਂ ਇਹ ਲੋਕਾਂ ਨੂੰ ਬੁੱਧੂ ਬਣਾ ਕੇ ਇੱਕ ਤਰ੍ਹਾਂ ਨਾਲ ਆਪਣੀਆਂ ਸਿਆਸੀ ਰੋਟੀਆਂ ਸੇਕਦੇ ਰਹੇ ਨੇ। ਹੁਣ ਵੀ ਕੀ ਹੁੰਦਾ ਕਿਸੇ ਨੂੰ ਕੁਝ ਸਮਝ ਨਹੀਂ ਆਉਂਦੀ। ਜਦੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਸਭ ਤੋਂ ਵੱਧ ਨਿਸ਼ਾਨੇ ਤੇ ਲੈਣ ਵਾਲੇ ਬਿਕਰਮ ਸਿੰਘ ਮਜੀਠੀਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਤੇ ਬਹੁਤੇ ਆਗੂਆਂ ਦੀ ਪਸੰਦ ਬਣ ਸਕਦੇ ਨੇ, ਤੇ ਅਮਨ ਅਰੋੜਾ ਵੀ ਆਪਣੀ ਪਾਰਟੀ ਦੇ ਬਹੁਤੇ ਆਗੂਆਂ ਤੇ ਵਿਧਾਇਕਾਂ ਦੀ ਪਸੰਦ ਬਣ ਸਕਦੇ ਨੇ। ਕੀ ਸੱਤਾ ਦਾ ਵਿਕੇਂਦਰੀਕਰਨ ਦੋਹਾਂ ਆਗੂਆਂ ਦੇ ਉੱਤੇ ਕੇਂਦਰਿਤ ਹੋ ਰਿਹਾ ਹੈ? ਇਹ ਬਹੁਤ ਵੱਡਾ ਸਵਾਲ ਅੱਜ ਦੀ ਰਾਜਨੀਤੀ, ਬਿਕਰਮ ਸਿੰਘ ਮਜੀਠੀਆ ਤੇ ਅਮਨ ਅਰੋੜਾ, ਅੱਜ ਦੀ ਰਾਜਨੀਤੀ ਦਾ ਸਭ ਤੋਂ ਵੱਡਾ ਸਵਾਲ ਹੈ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak। ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।